ਰੱਬ ਜੀ ਦਾ ਭਗਤ ਹੈ, ਉਹ ਇਸ ਤਰ੍ਹਾਂ ਨਹੀਂ ਕਰਦਾ। ਉਹ ਕਹਿੰਦਾ ਮੇਰੇ ਕੋਲੇ ਹੈ, ਮੈਂ ਰਹਿਣਾ ਝੋਪੜੀ ਦੇ ਵਿੱਚ ਹੈ, ਕਾਨਿਆਂ ਦੀ ਬਣਾਈ ਝੋਪੜੀ 'ਚ, ਪਰ ਮਾਲਕ ਜੀ ਤੇਰੇ ਬੈਠਣ ਵਾਸਤੇ ਮੇਰਾ ਹਿਰਦਾ ਰੂਪੀ ਸੁੰਦਰ ਕਮਰਾ ਹੈ, ਉਹਦੇ ਵਿੱਚ ਬਹਿ ਆ ਕੇ ਤੂੰ ਉੱਥੇ ਆਸਣ ਲਾ ਜਿੱਥੇ ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ, ਨਾ ਹੰਕਾਰ ਹੈ, ਉੱਥੇ ਆਸਣ ਲਾ ਮਹਾਰਾਜ ਤੂੰ। ਭਾਈ ਲਾਲੋ ਵੇਖਣ ਨੂੰ ਚਾਹੇ ਛੋਟਾ ਹੈ, ਏਮਨਾਬਾਦ ਦੀ ਪਾਵਨ ਧਰਤੀ, ਉਹ ਮੁਬਾਰਕ ਧਰਤੀ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੋ ਵਾਰ ਚਰਨ ਪਾਏ ਨੇ ਭਾਈ ਲਾਲੋ ਦੇ ਘਰ। ਉੱਥੇ ਏਮਨਾਬਾਦ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਰੋੜੀ ਸਾਹਿਬ ਸੁਭਾਏਮਾਨ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਹੀਂ ਵੇਖਿਆ ਕੌਣ ਹੈ ਲਾਲੋ, ਕਿੱਥੋਂ ਦਾ ਰਹਿਣ ਵਾਲਾ, ਕੀ ਉਹਦਾ ਕੰਮ ਹੈ, ਕੀ ਉਹਦੇ ਕੰਮ ਨੇ। ਗੁਰੂ ਨੇ ਵੇਖਿਆ ਉਹਦਾ ਹਿਰਦਾ ਘਰ ਦਾ ਰੂਪੀ ਕਮਰਾ ਸਾਫ਼ ਹੈ। ਰਹਿਣ ਨੂੰ ਤਾਂ ਮਲਕ ਭਾਗੋ ਵੀ ਬਹੁਤ ਵੱਡੇ ਮਹਿਲਾਂ ਦੇ ਵਿੱਚ ਰਹਿ ਰਿਹਾ ਹੈ, ਮਹਿਲਾਂ ਦੇ ਵਿੱਚ ਰਹਿ ਰਿਹਾ ਨਾ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜਿਸ ਸਮੇਂ ਪਹਿਲੀ ਉਦਾਸੀ ਸ਼ੁਰੂ ਕਰਦੇ ਨੇ ਤੇ ਪਹਿਲਾ ਨਗਰ ਹੀ ਉਹਨਾਂ ਦਾ ਹੁੰਦਾ ਗਾ ਏਮਨਾਬਾਦ, ਜਿੱਥੇ ਪਹਿਲਾ ਪੜਾਅ ਕਰਦੇ ਨੇ ਉਹ ਏਮਨਾਬਾਦ। ਏਮਨਾਬਾਦ ਦੀ ਉਹ ਧਰਤੀ ਦੇ ਉੱਤੇ ਜਗਤ ਗੁਰੂ ਜਾਹਰ ਪੀਰ ਜਗਤ ਗੁਰੂ ਬਾਬਾ ਗੁਰੂ ਨਾਨਕ ਸਾਹਿਬ ਮਹਾਰਾਜ ਰੱਬ ਦੇ ਪਿਆਰਿਆਂ ਨੂੰ ਢੂੰਡਦੇ ਨੇ ਤੇ ਪਹਿਲਾ ਰੱਬ ਦਾ ਪਿਆਰਾ ਜਿਹੜਾ ਉਦਾਸੀਆਂ ਨੂੰ ਸ਼ੁਰੂ ਕਰਨ ਤੋਂ ਬਾਅਦ ਪਹਿਲਾ ਮਿਲਿਆ ਨਾ ਰੱਬ ਦਾ ਪਿਆਰਾ, ਆਪਣੀ ਕਿਰਤ ਕਮਾਈ ਕਰਦਾ ਹੈ, ਆਪਣੇ ਭੋਜਨ ਦੀ ਜਿਹੜੀ ਵਿਚਾਰ ਹੈ ਉਹਦੇ ਮਨ ਵਿੱਚ ਕਿਰਤ ਕਰਨੀ ਪਹਿਲਾ ਸ਼ਬਦ ਹੈ। ਉਹ ਕਿਰਤ ਦੇ ਵਿੱਚੋਂ ਜਿੰਨਾ ਕੁ ਕੁਝ ਮਿਲਦਾ ਹੈ ਉਸ ਕਿਰਤ ਨੂੰ ਕਹਿੰਦੇ ਫਿਰ ਅੱਗੇ ਵੰਡਦਾ ਜਾਂਦਾ ਹੈ। ਭਾਵ ਜੇ ਕੋਈ ਸਾਧੂ ਆ ਗਿਆ, ਕੋਈ ਗਰੀਬ ਆ ਗਿਆ, ਕੋਈ ਮੰਗਤਾ ਆ ਗਿਆ, ਆਪਣੇ ਉਸ ਕਿਰਤ ਵਾਲੀ ਕੀਤੀ ਹੋਈ ਕਮਾਈ ਦਾ ਕਹਿੰਦੇ ਜਦੋਂ ਆਪਣੇ ਪਰਿਵਾਰ ਨੂੰ ਜਿੱਥੇ ਖਵਾਉਂਦਾ।